ਬਠਿੰਡਾ ਵਿੱਚ ਇੱਕ ਮਹਿਲਾ ਦਾ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਅਣਪਛਾਤੇ ਲੋਕ ਮਹਿਲਾ ਦੀ ਲਾਸ਼ ਨੂੰ ਇੱਕ ਖਾਲੀ ਪਲਾਟ ਦੇ ਵਿੱਚ ਸੁੱਟ ਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਤੇ ਵੱਖ-ਵੱਖ ਪੱਖਾਂ ਤੋਂ ਜਾਂਚ ਸ਼ੁਰੂ ਕੀਤੀ ਹੈ। ਪੁਲਿਸ ਨੂੰ ਕਾਫੀ ਦਿਨ ਪਹਿਲਾਂ ਸੂਚਨਾ ਮਿਲੀ ਸੀ ਕਿ ਇੱਕ ਮਹਿਲਾ ਘਰੋਂ ਲਾਪਤਾ ਹੈ। ਇਹ ਮਹਿਲਾ ਬਠਿੰਡਾ ਦੇ ਇੱਕ ਨਿੱਜੀ ਕੰਪਨੀ ਦੇ ਸ਼ੋਰੂਮ ਵਿੱਚ ਕੰਮ ਕਰਦੀ ਸੀ ਅਤੇ ਹਰ ਰੋਜ਼ ਕੰਮ ਤੇ ਜਾਂਦੀ ਸੀ, ਪਰ ਬੀਤੇ ਕੱਲ ਉਹ ਵਾਪਸ ਨਹੀਂ ਆਈ। ਪਰਿਵਾਰ ਵੱਲੋਂ ਕਾਫੀ ਭਾਲ ਕੀਤੀ ਗਈ, ਪਰ ਕੋਈ ਪਤਾ ਨਾ ਲੱਗਣ ਤੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਸੀ। ਜਾਂਚ ਦੌਰਾਨ ਘਰ ਤੋਂ ਕੁਝ ਦੂਰੀ ਤੇ ਖਾਲੀ ਪਲਾਟ ਦੇ ਵਿੱਚ ਮਹਿਲਾ ਦੀ ਲਾਸ਼ ਬਰਾਮਦ ਹੋਈ। ਪੁਲਿਸ ਮੁਤਾਬਕ ਮਹਿਲਾ ਦੀ ਗਰਦਨ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ ਹੈ।
12:30 ਵਜੇ ਚਲੀ ਗਈ ਸੀ ਜੀ ਕੰਮ ਤੋਂ ਹੀ, ਅਤੇ ਮੈਂ ਗਿਆ ਸੀ ਇਹਦੀ ਦੁਕਾਨ 'ਤੇ ਜੀ, ਕਲੇਮ ਲੈਣ ਗਈ ਸੀ ਮੋਬਾਇਲ ਦਾ ਜੀ ਕਹਿ ਕੇ, ਅਤੇ ਮੈਂ ਗਿਆ ਜੀ, ਉਦੋਂ ਹੈ ਨਹੀਂ ਸੀ ਜੀ ਉਸ ਟਾਈਮ, ਅਤੇ ਹੈ ਨਹੀਂ ਸੀ।
ਹੂੰ ਹੂੰ ਹੂੰ
ਤਾਂ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਜੀ ਤੁਸੀਂ ਭੇਜਿਆ ਕਿ ਜਦੋਂ ਮੈਂ ਤੁਹਾਨੂੰ ਫੋਨ 'ਤੇ ਕਿਹਾ ਸੀ ਮੈਂ ਆਊਂਗਾ ਉਦੋਂ ਭੇਜਣਾ।
ਹੂੰ
ਉਹ ਕਹਿੰਦੇ ਜੀ ਲੜ ਕੇ ਚਲ ਗਈ, ਮੈਨੇਜਰ ਸਾਹਿਬ ਕਹਿੰਦੇ ਸਾਨੂੰ, ਕਹਿੰਦਾ ਲੜ ਕੇ ਚਲੀ ਗਈ ਜੀ ਉਹ।
ਅੱਛਾ।
ਅਤੇ ਜੀ ਮੈਂ ਲੱਭਿਆ ਵਾਧੂ ਜੀ, ਫੋਨ ਕੀਤਾ ਜੀ, ਫੋਨ ਇੱਕ ਵਾਰੀ ਚੱਕ ਕੇ ਕਹਿੰਦੀ ਮੈਂ ਆਪਦੀ ਸਹੇਲੀ ਨਾਲ ਆਈ ਹਾਂ। ਸਹੇਲੀ ਨਾਲ ਨਾ ਤਾਂ ਉਹਨੇ ਗੱਲ ਕਰਾਈ। ਉਸ ਤੋਂ ਬਾਅਦ ਜੀ ਫੋਨ ਬੰਦ ਕਰ ਲਿਆ ਜੀ।
ਹੂੰ
ਫੋਨ ਜਦੋਂ ਔਨ ਕੀਤਾ 4 ਵਜੇ, ਮੈਂ ਇਹ 3 ਵਜੇ ਜੀ ਇਹਦੀ ਮੰਮੀ ਨੂੰ ਮੈਂ ਦੱਸਤਾ ਸੀ ਜੀ ਕਿ ਤੇਰੀ ਕੁੜੀ ਗਈ ਹੋਈ ਆ, ਪਤਾ ਨਹੀਂ ਕਿੱਥੇ ਗਈ ਆ, ਮੈਨੂੰ ਨਾ ਤਾਂ ਮੈਨੂੰ ਦੱਸ ਕੇ ਗਈ ਆ, ਨਾ ਤਾਂ ਤੁਹਾਨੂੰ ਦੱਸ ਕੇ ਗਈ। ਫਿਰ ਉਸ ਤੋਂ ਬਾਅਦ ਇਹਦੀ ਮੰਮੀ ਨੂੰ ਫੋਨ ਚੱਕ ਲਿਆ ਜੀ 4 ਵਜੇ, ਅਤੇ ਉਦੋਂ ਕਹਿੰਦੀ ਮੈਂ ਤਲਵੰਡੀ ਤੋਂ ਆ ਰਹੀ ਹਾਂ। ਇਹਨਾਂ ਨੂੰ ਤਲਵੰਡੀ ਦਾ ਬਹਾਨਾ ਲਾ ਰਹੀ ਆ, ਮੈਨੂੰ ਫੋਨ ਦਾ ਕਲੇਮ ਦਾ, ਅਤੇ ਫਿਰ ਕਹਿੰਦੀ ਸਹੇਲੀ ਦਾ ਜੀ। ਸਮਝ ਕੁਛ ਨਹੀਂ ਆ ਰਿਹਾ ਸੀ ਜੀ। ਉਸ ਤੋਂ ਬਾਅਦ ਜੀ ਇਹਦੇ ਘਰੇ ਬੈਠਾ ਸੀ ਮੈਂ ਇਹਨਾਂ ਦੇ, ਇਹਦੀ ਮੰਮੀ ਸਾਗ ਵਗੈਰਾ ਬਣਾ ਰਹੀ ਸੀਗੀ। ਅੱਕ ਕੇ ਜੀ ਅਸੀਂ 7:30 ਵਜੇ ਜੀ ਕੰਪਲੇਂਟ ਲਿਖਾ ਕੇ ਆਈ ਜੀ। ਫਿਰ
ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ ਅੱਜ?
ਇੱਥੇ ਸਰ ਅਸੀਂ ਨਾ ਇੱਕ ਤਾਂ 7:30 ਵਜੇ ਕੰਪਲੇਂਟ ਲਿਖਾ ਕੇ ਆਈ ਸੀ ਜੀ ਅਸੀਂ, ਅਤੇ ਉਸ ਤੋਂ ਬਾਅਦ ਅਸੀਂ ਨਾ ਹੁਣੇ ਸ਼ੋਰੂਮ 'ਚ ਜਾ ਕੇ ਆਏ ਸੀ।
ਹੂੰ।
ਅਸੀਂ 10:30 ਵਜੇ ਸ਼ੋਰੂਮ 'ਚ ਪਤਾ ਕਰਨ ਗਏ ਸੀ ਆਈ ਹੈ ਕਿ ਨਹੀਂ ਆਈ ਸ਼ੋਰੂਮ 'ਚ ਕੰਮ 'ਤੇ, ਅਤੇ ਉੱਥੇ ਨਹੀਂ ਆਈ। ਅਸੀਂ ਫਿਰ ਥਾਣੇ ਚੱਲ ਗਏ। ਥਾਣੇ ਵਾਲਿਆਂ ਨੇ ਲੋਕੇਸ਼ਨ ਕੱਢ ਕੇ ਦਿੱਤੀ ਸਾਨੂੰ, ਕਹਿੰਦੀ ਇੱਥੇ ਆ, ਉਹ ਬਾਲਿਕ ਹੈਗੀ ਹੈ, ਕਹਿੰਦੀ ਕੁਛ ਵੀ ਕਰ ਸਕਦੀ ਹੈ, ਠੀਕ ਹੈ ਨਾ, ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਅਸੀਂ ਇਹੀ ਲੋਕੇਸ਼ਨ ਲੱਭ ਰਹੇ ਸੀ ਜੀ, ਕਦੇ ਉਹ ਲੋਕੇਸ਼ਨ ਉੱਧਰ ਲੈ ਜਾਈਏ ਜੀ, ਕਦੇ ਇੱਧਰ ਲੈ ਜਾਈਏ। ਫਿਰ ਇਹਨਾਂ ਦਾ ਨਾਕਾ ਲੱਗਿਆ ਸੀ, ਇਹਨਾਂ ਨੂੰ ਸਮਝਾਇਆ ਜੀ, ਇਹਨਾਂ ਨੇ ਇੱਥੇ ਲੱਭ ਕੇ ਦਿੱਤੀ ਜੀ ਕੁੜੀ।
ਕੋਈ ਸ਼ੱਕ ਸ਼ੁੱਕ ਲੱਗਦਾ ਕਿਸੇ ਤੇ?
ਪੁਲਿਸ ਨੇ
ਕੌਣ ਤੁਹਾਨੂੰ ਲੱਗਦਾ ਕੋਈ?
ਸ਼ੱਕ ਹੈਗਾ ਜੀ, ਬਟ ਹਜੇ ਨਹੀਂ ਦੱਸ ਸਕਦੇ ਜੀ, ਸਰ ਨੇ ਮਨਾ ਕੀਤਾ ਜੀ।
ਕਿੰਨੇ ਬੱਚੇ?
ਇੱਕ ਜਵਾਕ ਹੈਗਾ ਜੀ, 2 ਸਾਲ ਦਾ ਜੀ।
ਕਿੰਨੇ ਸਾਲ ਦਾ? 2 ਸਾਲ ਦਾ।
ਕਿੰਨੇ ਚਿਰ ਪਹਿਲਾਂ ਵਿਆਹ ਹੋਇਆ?
ਲੜਕਾ ਜਾਂ ਲੜਕੀ?
ਵਿਆਹ 3 ਸਾਲ ਹੋ ਗਏ ਜੀ।
ਕੋਈ ਲੜਾਈ ਝਗੜਾ ਘਰੇ ਰਹਿੰਦਾ ਸੀਗਾ?
ਲੜਕਾ ਹੈਗਾ ਜੀ। ਨਹੀਂ, ਲੜਾਈ ਝਗੜਾ ਕੁਛ ਨਹੀਂ। ਇਹਨੇ ਜੀ ਘਰੇ ਵੀ ਐਵੇਂ ਘਰੋਂ ਕਢਾਤਾ ਜੀ, ਇੱਕ ਹੈਗਾ ਸੀ ਮੁੰਡਾ ਜੀ।
ਹੂੰ ਹੂੰ ਹੂੰ
ਅਤੇ ਹੁਣ ਅਸੀਂ ਪਰਸਨਾਮ ਨਗਰ 'ਚ ਇਹਦੀ ਮੰਮੀ ਨੂੰ ਸਮਝਾਤਾ ਸੀ, ਅਸੀਂ ਅਲੱਗ ਰਹਿ ਰਹੇ ਸੀਗੇ ਪਰਸਨਾਮ ਨਗਰ 'ਚ।
ਹੂੰ
ਸਾਨੂੰ 2-3 ਮਹੀਨੇ ਹੋ ਗਏ ਸੀ ਇੱਥੇ ਰਹਿ ਰਹੇ ਸੀਗੇ।
ਹੂੰ।
ਸਰ ਮੈਂ ਹੀ ਛੱਡ ਕੇ ਆਉਂਦਾ ਸੀ, ਮੈਂ ਹੀ ਲੈ ਕੇ ਆਉਂਦਾ ਸੀ ਜੀ।
ਕਿਹੜੇ ਸ਼ੋਰੂਮ 'ਚ ਲੱਗੀ ਸੀ?
ਯਾ ਕਿਰਤੀ।
ਕਿਸ ਚੀਜ਼ ਦਾ?
ਇਹ ਬੈਂਕ ਬਾਜ਼ਾਰ 'ਚ ਕੱਪੜੇ ਦਾ ਸ਼ੋਰੂਮ ਹੈ ਜੀ।
ਸਰ, ਕੀ ਮਾਮਲਾ ਕੀ ਹੋਇਆ? ਲੇਡੀ ਦਾ ਕਤਲ ਕੀਤਾ ਗਿਆ, ਕੀ ਮਾਮਲਾ ਸਰ?
ਇਹ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਲੜਕੀ ਰਿਤਿਕਾ, ਜੋ ਕਿ ਗੋਪਾਲ ਨਗਰ ਦੀ ਰਹਿਣ ਵਾਲੀ ਹੈ ਤੇ ਇਸ ਦੀ ਏਜ ਕਰੀਬ 23-24 ਸਾਲ ਦੇ ਕਰੀਬ ਹੈਗੀ ਹੈ। ਇਹ ਆਪਣੇ ਇਸਦੇ ਹਸਬੰਡ ਜਿਹੜਾ ਸਾਹਿਲ ਯਾਦਵ ਹੈ, ਉਸ ਦੇ ਨਾਲ ਮੈਰਿਡ ਹੈ। 3 ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ। ਕੱਲ੍ਹ ਇਹ ਆਪਣੇ ਕੰਮ ਤੇ ਗਈ ਸੀਗੀ, ਸ਼ੋਰੂਮ ਬੈਂਕ ਬਾਜ਼ਾਰ ਦੇ ਵਿੱਚ ਕੰਮ ਕਰਦੀ, ਪ੍ਰਾਈਵੇਟ ਜੌਬ ਕਰਦੀ ਹੈ। ਉਸ ਤੋਂ ਬਾਅਦ ਇਹ ਵਾਪਸ ਨਹੀਂ ਪਰਤੀ ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਵਾਲਿਆਂ ਨੇ ਇਹਦੀ ਭਾਲ ਸ਼ੁਰੂ ਕਰ ਦਿੱਤੀ ਸੀਗੀ ਤੇ ਅੱਜ ਜਿਹੜੀ ਹੈਗੀ ਇਹਨਾਂ ਦੀ ਡੈੱਡ ਬੋਡੀ ਇੱਥੇ ਮਿਲੀ ਹੈ ਕਨਾਲ ਕਲੋਨੀ ਦੇ ਏਰੀਆ ਦੇ ਵਿੱਚ ਠੰਡੀ ਸੜਕ ਦੇ ਉੱਪਰ। ਸੋ ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ under relevant sections of murder ਦੇ ਵਿੱਚ ਮੁਕੱਦਮਾ ਦਰਜ ਕਰ ਰਹੇ ਹਾਂ ਅਤੇ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਵਾਰਦਾਤ ਨੂੰ ਟਰੇਸ ਕਰਨ ਲਈ ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ, ਜਿਸ ਦੇ ਵਿੱਚ ਡੀਐਸਪੀ ਸਿਟੀ 1 ਦੀ ਸੁਪਰਵਿਜ਼ਨ ਦੇ ਵਿੱਚ ਇੰਚਾਰਜ ਸੀਆਈਏ 2 ਅਤੇ ਐਸਐਚਓ ਕਨਾਲ ਕਲੋਨੀ ਦੀ ਵੱਖ-ਵੱਖ ਟੀਮਾਂ ਇਸ ਟੀਮ ਦੀ ਜਿਹੜੀ ਹੈਗੀ ਹੈ ਮਰਡਰ ਨੂੰ ਟਰੇਸ ਕਰਨ ਲਈ ਇਨਵੈਸਟੀਗੇਟ ਕਰ ਰਹੇ ਨੇ।
ਸਰ, ਘਰ ਵਾਲਿਆਂ ਨਾਲ ਕੋਈ ਗੱਲਬਾਤ ਹੋਈ ਹੋਏ, ਕੀ ਦੱਸਿਆ ਹੋਵੇ?
ਫਿਲਹਾਲ ਜਿਹੜੇ ਹੈਗੇ ਕੁਝ ਇਨਪੁਟਸ ਉਹਨਾਂ ਨੇ ਸ਼ੇਅਰ ਕੀਤੀਆਂ ਨੇ, ਉਹਨਾਂ ਸਾਰੇ ਇਨਪੁਟਸ ਅਸੀਂ ਵਰਕ ਕਰ ਰਹੇ ਹਾਂ। ਫਿਲਹਾਲ ਜਿਹੜਾ ਹੈਗਾ ਇਸ ਟਾਈਮ ਅਸੀਂ ਜਿਹੜਾ ਹੈਗਾ ਅਨਨੋਨ ਬੰਦੇ ਦੇ ਖਿਲਾਫ ਜਿਹੜੀ ਹੈਗੀ ਉਹਨਾਂ ਦੇ ਮਾਤਾ ਦੇ ਬਿਆਨ ਤੇ ਕਲਮਬੰਦ ਕਰਕੇ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਕਿੱਥੋਂ ਰਹਿਣ ਵਾਲੇ ਕਿੱਥੋਂ ਸੀ ਬੇਸਿਕਲੀ ਪਿੱਛੋਂ?
ਇਹ ਜਿਹੜੇ ਰਿਤਿਕਾ ਹੈਗੀ ਹੈ, ਇਹਦੇ ਆਪਣੇ ਹਸਬੰਡ ਦੇ ਨਾਲ ਗੋਪਾਲ ਨਗਰ ਦੇ ਵਿੱਚ ਰਹਿੰਦੇ ਨੇ ਤੇ ਤਕਰੀਬਨ ਏਜ 23-24 ਸਾਲ ਦੀ ਇਹਦੀ ਏਜ ਹੈਗੀ ਹੈ ਤੇ ਬੈਂਕ ਬਾਜ਼ਾਰ ਦੇ ਵਿੱਚ ਇਹ ਪ੍ਰਾਈਵੇਟ ਜਿਹੜੀ ਜੌਬ ਕਰਦੀ ਹੈ ਸ਼ੋਰੂਮ ਦੇ ਉੱਪਰ।
ਸਰ, ਕੋਈ ਲਵ ਮੈਰਿਜ ਵੀ ਦੱਸਿਆ, ਕੋਈ ਲਵ ਮੈਰਿਜ ਸੀ ਕੋਈ ਏਰੀਆ ਕੁਛ?
ਉਹ ਤਾਂ ਸਾਰੇ ਤੇ ਚੀਜ਼ਾਂ ਦੇਖੋ ਤਫਤੀਸ਼ ਦੇ ਵਿਸ਼ਾ ਨੇ। 3 ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ, ਲਵ ਮੈਰਿਜ ਹੋਈ ਸੀਗੀ ਤੇ ਇਹਨਾਂ ਦਾ 2 ਸਾਲ ਦਾ ਬੇਟਾ ਵੀ ਹੈਗਾ ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰੀ ਚੀਜ਼ਾਂ ਤੇ ਵਿਚਾਰ ਕਰਾਂਗੇ।